ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਜੰਡਿਆਲਾ ਗੁਰੂ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਅੰਮ੍ਰਿਤਸਰ ਤੋਂ ਮੇਨ ਰੋਡ ਜਿਹੜਾ ਜਲੰਧਰ ਵਾਲਾ ਵਾ, ਮੇਨ ਹਾਈਵੇ ਦੇ ਉੱਪਰ ਹੀ ਆ ਵੀਰ ਜੀ ਹੋਣਾਂ ਦਾ ਪਿੰਡ ਤੇ ਟੋਲ ਪਲਾਜ਼ੇ ਦੇ ਲਾਗੇ ਬਿਲਕੁਲ ਵੀਰ ਜੀ ਹੋਣਾਂ ਦਾ ਘਰ ਹੈ। ਤੇ ਅੱਜ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਗਾਵਾਂ ਦਿਖਾਵਾਂਗੇ। ਤੇ ਇੱਕ ਆ ਵੱਛੀ ਤੁਹਾਨੂੰ ਦਿਖਾਉਣੀ ਚੰਗੇ ਰਿਕਾਰਡ ਵਾਲੀ ਖੀਰੀ। ਤੇ ਇੱਕ ਹਲੇ ਆ ਬਿਲਕੁਲ ਹੁਣੇ ਸੂਈ ਆ, ਅਜੇ ਤੇ ਇਹਨੂੰ 5 ਮਿੰਟ ਹੀ ਹੋਏ ਸੂਈ ਨੂੰ, ਸਾਡੇ ਇੱਥੇ ਹੁੰਦੇ ਹੀ ਸੂਈ ਆ। ਆਹ ਦੇਖ ਸਕਦੇ ਜੀ, ਬਾਕੀ ਸਾਰੀਆਂ ਤਾਜ਼ੀਆਂ ਹੀ ਸੂਈਆਂ ਵਾ ਕਿ ਲਗਭਗ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਵਿਕੀ ਜਾਂਦਾ ਵੀਰ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ? ਠੀਕ ਹੈ।
ਹਾਂਜੀ,
ਅੱਜ ਫੇਰ ਵੈਰਾਈਟੀ ਆਪਣੇ ਕੋਲ ਸਾਰੀ ਹੁੰਦੀ ਆ।
ਵੈਰਾਈਟੀ ਸਾਰੀ ਭਾਜੀ ਲੈ ਆਈ ਦੀ, ਫਿਰ ਨਾ ਥੋੜੇ ਮਤਲਬ ਛੋਟੇ ਰੇਟ ਵਾਲਿਆਂ ਦਾ ਵੀਰਾਂ ਦਾ ਬਹੁਤ ਫੋਨ ਆਉਂਦਾ ਯਾਰ, ਤੇ ਫਿਰ ਲਿਆਉਣੀਆਂ ਪੈਂਦੀਆਂ।
ਅੱਛਾ, ਨਾਰਮਲ ਰੇਟ ਵੀ ਤੇ ਵੱਡੀਆਂ ਗਾਵਾਂ ਵੀ।
ਹਾਂਜੀ, ਨਾਰਮਲ ਹਾਂ, ਵੱਡੀਆਂ ਗਾਈਆਂ ਵਾਲੇ ਵੀਰ, ਵੱਡੀਆਂ ਵਾਲੇ ਵੀ ਚਲੋ ਹੁੰਦੇ ਆ, ਤੇ ਛੋਟੀਆਂ ਵਾਲੇ ਬਹੁਤ ਜ਼ਿਆਦਾ ਫੋਨ ਆਉਂਦੇ ਆ।
ਹਾਂਜੀ ਹਾਂਜੀ, ਠੀਕ ਹੈ। ਤੇ ਬਾਕੀ ਇਹ ਆ ਵੀ ਜੇ ਕਿਸੇ ਨੇ ਚੰਗੀਆਂ ਵੱਡੀਆਂ ਗਾਵਾਂ ਲੈਣੀਆਂ ਹੋਵੇ, ਤੁਹਾਡੇ ਨਾਲ ਸੰਪਰਕ ਕਰ ਲਏ ਹਨਾ, ਤੇ ਫਾਰਮਾਂ ਜਮੇ ਵਿੱਚੋਂ ਲੈ ਜਾ ਕੇ ਲੈ ਦੋਗੇ ਹਨਾ।
ਹਾਂਜੀ ਹਾਂਜੀ ਹਾਂ, ਜਦੋਂ ਮਰਜ਼ੀ ਸੰਪਰਕ ਕਰ ਸਕਦਾ ਜੀ। ਹਾਂਜੀ, ਬਹੁਤ ਚੰਗੀ ਚੰਗੀ, ਹਾਂਜੀ, ਫਾਰਮ ਚ ਲੈ ਜੀ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਜਿਹੜਾ ਟੂਲ ਪਲਾਜ਼ਾ ਅੰਮ੍ਰਿਤਸਰ ਜਲੰਧਰ ਰੋਡ ਤੇ ਨਾ, ਅੱਧਾ ਕਿਲੋਮੀਟਰ ਆਪਣਾ ਘਰ ਜੇ, ਸਬਵੇ ਨਾਲ ਹੀ ਮੁੜਦਾ ਜੇ ਆਪਣਾ ਮੋੜ।
ਹਾਂਜੀ, ਠੀਕ ਠੀਕ ਹੈ ਜੀ।
ਹਵੇਲੀ ਵੀ ਕਿਲੋਮੀਟਰ ਆ ਤੇ ਟੂਲ ਪਲਾਜ਼ਾ ਵੀ ਅੱਧਾ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, 7508514496।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਅੱਜ ਇੱਕੋ ਹੀ ਗੱਭਣ ਆ, ਬਾਕੀ ਸੂ ਹੀ ਪਈਆਂ ਸਾਰੀਆਂ ਨਾ।
ਬਾਕੀ ਅੱਜ ਤੁਹਾਡੇ ਇੱਕ ਤੁਹਾਡੇ ਹੁਣੇ ਆਉਂਦਿਆਂ ਸੂਪੀ ਆ, ਆ ਸਾਰੀਆਂ ਗੱਭਣਾਂ ਆ।
ਕੱਲ ਗੱਬਣਾ ਸੀ ਤੇ ਅੱਜ ਸੂ ਪਈਆਂ ਸਾਰੀਆਂ।
ਰਾਤ ਸੂਪੀ ਤੇ ਆ ਵੀ ਰਾਤ, ਮਤਲਬ ਇਹ ਤੜਕੇ 4 ਵਜੇ ਸੂਈ ਆ।
ਅੱਛਾ, ਠੀਕ ਆ,
ਹਾਂਜੀ, ਆ ਰਾਤ ਕੋਈ 11 12 ਵਜੇ ਸੂਪੀ।
ਠੀਕ ਆ।
ਹਾਂਜੀ, ਮਗਰ ਵਛਾ ਛਿੱਗੀ ਛਿੱਗੀ ਵਛੀ ਹੈ, ਬਹੁਤ ਜ਼ਿਆਦਾ ਚੰਗੇ ਫਾਰਮ ਚ ਆਈ ਯਾਰ, ਐਰ ਸ਼ਹਿਰ ਜੀ।
ਮਗਰ ਵੱਛਾ ਆ ਗਿਆ ਤੇ ਠੀਕ ਹੈ। ਚੰਗੀ ਚੰਗੀ ਜਗ੍ਹਾ ਤੋਂ ਆਈ ਜਾਂਦੀ ਆ। ਅੱਛਾ, ਕ੍ਰੋਸ 'ਚ ਆ ਹਨਾ,
ਹਾਂ, ਥੋੜਾ ਐਰ ਸ਼ਹਿਰ ਦੇ, ਮਤਲਬ HF ਦੇ ਐਰ ਸ਼ਹਿਰ ਥੋੜਾ ਜਿਹਾ ਵਿੱਚ ਆ ਜਾਂਦਾ।
ਕ੍ਰੋਸ 'ਚ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਹੈਗਾ?
ਦੁੱਧ ਭਾਜੀ ਮਤਲਬ 27 28 ਕਿਲੋ ਪਹਿਲੇ ਸੂਏ ਪਾਇਆ ਇਹਨੇ, ਐਤਕੀ ਮਤਲਬ 30 ਤੋਂ ਪਲੱਸ ਹੀ ਚੱਲੂਗੀ।
ਅੱਛਾ
ਮਤਲਬ 8-9 ਕਿਲੋ ਸਵੇਰੇ ਬੋਲਾ ਚੋਇਆ ਆਪਾਂ ਇਹਦਾ।
ਅੱਛਾ, ਠੀਕ ਹੈ।
ਹਾਂਜੀ,
ਹਾਂ, ਦੇਖ ਸਕਦੇ ਥਣ ਇਹਦੇ ਕਰੀ ਲਾਗੇ ਤੋਂ।
ਬਿਲਕੁਲ ਸਾਫ, ਮਤਲਬ ਬੋਲੇ ਤੋਂ ਹੋਈ ਆ ਕੋਈ ਮਤਲਬ।
ਤੇ ਬਾਕੀ ਮਿਲਕ ਵੀ ਚੰਗੀ ਮੋਟੀ ਲੱਗੀ ਆ ਫੁੱਲ।
ਹਾਂਜੀ, ਦੰਦਾਂ 'ਚ ਜੇ ਵੈੜ ਛਿੱਗੀ ਆ ਰਹੀ ਨਾਲ ਤੋਰ ਦੇ,
ਠੀਕ ਆ, ਛਿੱਗੀ ਆ, ਦੂਸਰਾ ਸੂਆ ਸੂਈ ਆ ਤੇ ਮੂੰਹ ਜਿਹੜੀ ਛੇ ਦੰਦ ਆ।
ਛਿੱਗੀ ਨਾ ਹੋਵੇ ਤੇ ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ ਬੰਦੇ ਨੂੰ।
ਅੱਛਾ, ਠੀਕ ਹੈ।
ਓਰੀਜਨਲ ਛੇ ਦੰਦ ਆ।
ਤੇ ਦੁੱਧ ਜਿਹੜਾ 30 ਲੀਟਰ ਪਲੱਸ ਜਿਹੜਾ ਕਹਿੰਦੇ ਵੀ ਚੱਲੀ ਜਾਵੇ।
ਮੌਸਮ ਬੜਾ ਚੰਗਾ ਆ ਗਿਆ, 35 ਵੀ ਕੱਢ ਸਕਦੀ ਹੈ ਬੱਚੀ। ਹਾਈਟ,
ਬਾਕੀ ਹੁਣ ਗਾੜੀ ਮੌਸਮ ਇੰਨਾ ਗਾਵਾਂ ਦਾ ਹੀ ਆ,
ਹਾਂਜੀ, ਹਾਈਟ ਹੂਟ ਬਹੁਤ ਆ ਬੱਚੀ ਦੀ, ਸੂਸਾ ਚਾਹੀ ਆ।
ਘੋੜੀਆਂ ਵਰਗਾ ਕੱਦ ਕਾਠ ਆ ਜਿਹੜਾ ਇਹਦਾ।
ਬਾਕੀ ਚੋਣ ਚਵਾਈ ਦੀ ਬੜੀ 101 ਨੰਬਰ ਆ।
ਬਾਕੀ ਲੈਣੀ ਵਾਲੇ ਪਾਸੇ ਤੋਂ ਵੀ ਤੁਹਾਨੂੰ ਥਣ ਦਿਖਾ ਦਈਏ ਤੇ ਆ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਤੇ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਆ ਵੇਖੋ, ਹਾਲੇ ਨਾੜਾਂ ਨੂੜਾਂ ਤੇ ਕੱਢਣੀਆਂ ਭਾਜੀ ਇਹਨੇ ਵੈੜ ਨੇ। ਬਹੁਤ ਯਾਰੀ ਮੈਂ ਨਾ ਚਵਾਈ ਚਵਾਈ ਵੇਖ ਭਾਜੀ।
ਠੀਕ ਹੈ ਜੀ, ਲੈ ਜਾ।
ਸਵੇਰੇ 7 ਤੋਂ 8 ਕਿਲੋ ਬੋਲਾ ਪਾਇਆ, ਸਾਫ ਝਾੜਦਾ ਸਵੇਰੇ ਦਾ।
ਫਾਰਮ ਚੋਂ ਆਈ ਹੈ ਜਿਹੜੀ ਗਾਂ ਕਹਿੰਦੇ ਆ ਵਾਲੀ।
ਹਾਂਜੀ, ਫਾਰਮ 'ਚ, ਬਹੁਤ ਚੰਗੇ ਫਾਰਮ 'ਚ ਆਈ ਹੈ।
ਬਾਕੀ 8-9 ਲੀਟਰ ਸਵੇਰੇ ਜਿਹੜੇ ਕਹਿੰਦੇ ਵੀ ਚਵਾਈ ਕੀਤੀ ਆ, ਫਿਰ ਵੀ ਥੱਲੇ ਚੰਗੀ ਭਰੀ ਆ।
ਬਿਲਕੁਲ ਸਾਫ ਕੀਤੀ, ਆਪਣੀ ਆਦਤ ਨਹੀਂ ਕਿ ਭਾਜੀ ਆਰਾਮ ਨਾਲ ਟਾਈਮ ਲਾ ਕੇ ਵੀਡੀਓ ਬਣਾਉਣੀ ਆ।
ਹਾਂਜੀ ਹਾਂਜੀ
ਆਪਣੀ ਦੋ ਟਾਈਮ ਤਸੱਲੀ ਕਰਕੇ ਆਪਣੀ ਖੜੇ, ਤਿੰਨ ਟਾਈਮ। ਪਹਿਲੀ ਗੱਲ ਤੇ ਆਪਾਂ ਨਾ ਹਫ਼ਤੇ 10 ਦਿਨਾਂ ਦੀ ਗਾਂ ਸੂਈ ਲੈਂਦੇ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਾਜੀ ਮਤਲਬ ਰਾਤ ਨੂੰ ਸੂਪੇ ਜਾਂ ਕੋਈ ਸਵੇਰੇ ਸੂਪੇ, ਮਤਲਬ ਗੱਬਣਾ, ਹਾਂ, ਜਾਂ ਗੱਬਣਾ।
ਜ਼ਿਆਦਾਤਰ ਜਦੋਂ ਵੀ ਇਹਦਾ ਤੁਹਾਡੇ ਕੋਲ ਜਾਂ ਬੋਲੇ ਚ ਹੁੰਦੀਆਂ ਵਾ ਤੇ ਜਾਂ ਗੱਬਣਾ ਹੁੰਦੀਆਂ ਵਾ।
ਕੱਲ ਵੀ ਆਪਣੇ ਕੋਲ 6-7 ਵੱਡੀਆਂ ਗਾਈਆਂ ਸੀ, ਸਾਰੀਆਂ ਗੱਬਣਾ ਸੀ। ਹਾਂਜੀ,
ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਨੂੰ ਵੈਸੇ ਵੀ ਟਾਈਮ ਲੱਗਦਾ ਹੀ ਨਹੀਂ, ਉਸ ਤਰ੍ਹਾਂ ਹੀ ਦਿਖਦੀਆਂ ਵਾ।
ਨਾ ਭਾਜੀ ਲਾਉਣਾ ਨਹੀਂ ਆਪਾਂ। ਉਹ ਭਾਜੀ ਲੋਕ ਸਿਆਣੇ ਹੋ ਗਏ ਹੁਣ, ਜ਼ਿਆਦਾ ਟਾਈਮ ਲੱਗ ਜਾਂਦਾ, ਪਤਾ ਲੱਗ ਹੀ ਜਾਂਦਾ ਲੋਕਾਂ ਨੂੰ।
ਹਾਂਜੀ ਹਾਂਜੀ ਹਾਂਜੀ, ਨਾਲੇ ਫਿਰ ਦੁੱਧ ਵੀ ਸੜ ਜਾਂਦਾ ਵਾ।
ਹੁਣ ਪਿਛਲੀ ਵਾਰ ਆਪਾਂ ਚਾਣਚੱਕੀ ਵੀਡੀਓ ਬਣਾਈ, ਉਹ ਮਤਲਬ 2 ਵਜੇ ਮਤਲਬ ਪੱਧਰੀਆਂ ਜਿਹੀਆਂ ਬਣੀਆਂ ਗਾਈਆਂ, ਲੋਕ ਲੈ ਗਏ, ਉਹਨਾਂ ਨੂੰ ਪਤਾ ਨਹੀਂ ਟਾਈਮ ਲੱਗਾ ਗਾਈਆਂ ਨੂੰ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਨਾਲੇ
ਜੇ ਆਪਾਂ ਐਡੇ ਐਡੇ ਚੱਡੇ ਹੁੰਦੇ, ਉਹਨਾਂ ਨੂੰ ਦੋ ਦੋ ਟਾਈਮ ਚੋ ਕੇ ਵੇਖਣੀਆਂ। ਆਪਾਂ 12 12 ਕਿਲੋ ਦੱਸਿਆ ਤੇ 14 14 ਕਿਲੋ ਦੁੱਧ ਹੈਗਾ ਹੀ ਗਾਈਆਂ ਥੱਲੇ ਪੱਕਾ।
ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਉਹ ਚੀਜ਼ ਦਾ ਕੰਮ ਕਰਨ ਦਾ ਮਜ਼ਾ ਵੀ ਆ।
ਹਾਂਜੀ, ਨਾ ਉਹ ਕਰਨਾ ਵੀ ਨਹੀਂ ਭਾਜੀ ਆਪਾਂ ਉਹ ਲਾਮੇ ਵਾਲਾ।
ਤੇ ਚਲੋ ਮੁੱਲ ਫਿਰ ਇਹਦਾ ਦੱਸ ਦਈਏ।
ਹਾਂਜੀ, ਮੁੱਲ ਭਾਜੀ ਚਲੋ ਸਮੇਂ ਦੇ ਹਿਸਾਬ ਨਾਲ ਮੰਗਣਾ ਪੈਂਦਾ ਆ, ਤੁਹਾਨੂੰ ਪਤਾ ਥੋੜਾ ਜਿਹਾ ਪਾਣੀ ਪੂਣੀ ਕਰਕੇ ਥੋੜਾ ਬਾਜ਼ਾਰ ਦਾ ਵੀ।
ਹਾਂਜੀ ਹਾਂਜੀ ਹਾਂਜੀ
ਮੁੱਲ ਭਾਵੇਂ ਇੱਕ 30 ਕਰ ਲਈਏ, ਭਾਵੇਂ 35 ਕਰ ਲਈਏ, ਇੱਕ 5 ਦੀ ਵੱਛੀ ਦੇ ਦਾਂਗੇ।
ਹਾਂਜੀ। ਅੱਛਾ, ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ?
ਹਾਂਜੀ, ਪੰਜ ਹਟਾ ਦਾਂਗੇ ਭਾਜੀ, ਲੱਖ ਪੂਰੇ ਦੀ ਵੱਛੀ ਦੇ ਦਾਂਗੇ।
ਅੱਛਾ, ਪੂਰੇ ਲੱਖ ਦੀ ਦੇ ਦੋਗੇ।
ਹਾਂਜੀ,
ਤੇ ਹੁਣ ਇੱਕ ਆ ਬਲੈਕ ਜਰਸੀ ਆ ਗਈ ਜੀ।
ਇਹ ਤਾਂ ਬਹੁਤ ਭਾਜੀ ਜ਼ਿਆਦਾ ਚੰਗੀ ਵੱਛੀ ਆ, ਆਪਣੇ ਮਤਲਬ ਇੱਥੋਂ ਲਈ ਆ ਤਰਨਤਾਰਨ ਸਾਹਿਬ ਤੋਂ, ਬੰਦੇ ਸੱਜਣ ਹੀ, ਬਹੁਤ ਯਾਰ ਤੇ ਬਹੁਤ ਜ਼ਿਆਦਾ ਸੀਲਸ ਲੱਗ ਗਿਆ।
ਅੱਛਾ, ਥੋੜੀ ਕ੍ਰੋਸ 'ਚ ਆ।
ਹਾਂ, ਥੋੜੀ ਜਿਹੀ ਮਤਲਬ HF ਦੇ ਪੇਟੋਂ ਆ ਨਾ ਜਰਸੀ।
ਆਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਰਡਰ ਵਿਖਾ ਦਿਓ ਫੋਨ ਆ, ਆਰਡਰ ਵੇਖੋ ਫੋਨ ਵਰਗਾ ਜੀ, ਕੋਈ ਇਹ 'ਚ ਨਹੀਂ ਕੋਈ ਲੇਵੇ ਦੇ ਭਲ ਨਹੀਂ।
ਕਾਲੀ ਜਰਸੀ ਆ ਜਿਹੜੀ। ਆਹ ਦੇਖ ਸਕਦੇ, ਅਜੇ ਤਿਆਰ ਹੋਣੀ ਆ ਪੂਰੀ ਇਹ, ਅਜੇ ਪੂਰੀ ਭਰੂਗੀ।
ਦੱਸ 24 ਕਿਲੋ ਭਾਜੀ, 23 24 ਕਿਲੋ ਮਤਲਬ ਦੁੱਧ ਬੰਦਾ ਚੋਂਦਾ ਰਿਹਾ, ਹੱਥੀਂ ਚੋਂਦਾ ਰਿਹਾ ਬੰਦਾ।
ਕਿੰਨਾ ਕੁ ਦੁੱਧ ਕੱਢ ਜੂਗੀ ਵੀਰ ਜੀ ਇਹ? ਅੱਛਾ,
ਹੋਰ
ਤੇ ਐਰਕੀ ਕਿੰਨਾ ਸੂਆ ਸੂਣਾ ਇਹਨੇ?
ਦੂਜਾ ਸੂਆ ਵੀਰ ਜੀ, 24 25 ਮੰਨ ਕੇ ਲੈ ਜੇ ਕੋਈ।
ਐਰਕੀ ਕਿੰਨਾ ਕੁ? ਠੀਕ ਆ,
ਬਾਕੀ ਆਹ ਵੇਖੋ ਵੇਟ ਵੂਟ ਕਿਹੋ ਜਿਹਾ, ਸਾਰੀ ਪਲਸਤਰ ਹੋਈ ਆ,
ਠੀਕ ਹੈ। ਸਾਂਭੀ ਬੜੀ ਆ, ਜਿਹੜੇ ਵੀ ਵੀਰ ਕੋ ਆਈ ਆ ਨਾ, ਕਿਸੇ ਵੀਰ ਨੇ ਚੰਗੀ ਰੀਝ ਨਾਲ ਸਾਂਭੀ ਆ।
ਬਹੁਤ ਯਾਰ ਚੰਗੀ। ਬਾਕੀ ਚਾਲੂ ਬੜੀ ਆ,
ਹਾਂ, ਦੇਖ ਸਕਦੇ ਜੀ।
ਬਾਕੀ ਸਿਆਲ 'ਚ ਵੀ ਚੱਲਣ ਵਾਲੀ ਚੀਜ਼ ਆ, ਗਰਮੀ 'ਚ ਵੀ ਚੱਲਣ ਵਾਲੀ ਆ ਇਹ।
ਬਹਿਣੇ ਵਾਲੇ ਪਾਸੇ ਤੋਂ ਵੀ ਥਣ ਇਹਦੇ ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਚੰਗੀ ਆ ਤੇ ਹਵਾਨਾ ਚੰਗਾ ਇਹਨੇ ਤਿਆਰ ਕਰਨਾ ਆ।
ਬਹੁਤ ਜ਼ਿਆਦਾ ਬਣੂ ਭਾਜੀ। ਆ ਸਾਰੀ ਐ ਸਪੇਸ ਵੇਲੋ ਕਿਹੋ ਜੀ, ਹਲੇ ਇੱਕ ਹਫ਼ਤਾ ਨਹੀਂ ਲੈ ਜਾਣਾ।
ਠੀਕ ਹੈ ਜੀ, ਚਲੋ ਲੈ ਜਾਓ ਵੀਰ ਜੀ।
ਬਾਹਲੇ ਲੱਖ ਨੂੰ ਮਦਰੀ ਦੇ ਆਂਦੀ ਆ, ਬਹੁਤ ਸਾਂਭੀ ਆ ਕਿਸੇ ਨੇ,
ਬਾਕੀ ਬੇਲ ਦੀ ਚੰਗੀ ਆ, ਕੱਦ ਕਾਠ ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਆ।
ਸਾਂਭੀ ਬਹੁਤ ਆ ਭਾਜੀ ਕਿਸੇ ਨੇ। ਸਾਰੀ ਇਹ ਬਣਨੀ ਆ, ਕੋਈ ਸਰੀਰ ਚਿੱਚ ਚੁੱਚਰ ਨਹੀਂ ਆ, ਬਿਲਕੁਲ ਸਾਫ ਸਰੀਰ ਦੀ ਵੈੜ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਭਾਵੇਂ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਇਹ ਲੈਣ ਦੇਣ 85,000 ਰੁਪਏ ਦੀ ਵੈੜ ਦੇ ਦਾਂਗੇ।
ਹਾਂਜੀ, ਅੱਛਾ, 85,000 ਦੀ।
ਹਾਂਜੀ, 2000 ਹੋਰ ਕਰ ਦਾਂਗੇ, 83 ਦੀ ਵੈੜ ਦੇ ਦਾਂਗੇ।
ਚਲੋ ਬਾਕੀ ਉਨੀ ਕੀ ਛੋਟ ਛੱਡ ਮੌਕੇ ਤੇ। ਠੀਕ ਹੈ ਜੀ।
ਕੋਈ 11 ਵੀਰ ਕਸਾਈ ਨਾ ਕਰਿਆ ਕਰਨ, ਕਿਉਂਕਿ ਜ਼ਿਆਦਾ ਕਸਾਈ ਵਾਲੇ ਫਿਰ ਵੀ ਰਹਿ ਜਾਂਦੇ ਕਿਸੇ ਟਾਈਮ।
ਅੱਛਾ। ਅੱਛਾ।
ਉਹ ਫਿਰ ਕਹਿੰਦੇ ਆ, ਗੁੱਸਾ ਕਰਦੇ ਆ ਕਿ ਬਾਅਦ 'ਚ ਅਸੀਂ ਤੁਹਾਨੂੰ ਫੋਨ ਲਾਇਆ, ਤੁਸੀਂ ਵੇਚਤੀ ਇਦਾਂ ਉਦਾਂ।
ਹਾਂਜੀ।
ਕਸਾਈ 'ਚ ਕਈ ਬੰਦੇ ਰਹਿ ਜਾਂਦੇ ਆ।
ਮੁੱਲ ਓਨੇ ਕੀ ਪਾਏ ਹੁੰਦੇ ਜਿੰਨੇ ਕੁ ਲੈਣੇ ਹੁੰਦੇ ਆ।
ਬਸ ਜਿੰਨੇ ਕੁ ਮਤਲਬ ਲੈਣ ਦੇਣ ਵਾਲਾ ਕੰਮ, ਕਿਉਂਕਿ ਘਰ ਵਾਲੇ ਵੀਡੀਓ ਵੇਂਦੇ ਭਾਜੀ, ਗਲਤ ਮੁੱਲ ਨਹੀਂ ਪਾ ਸਕਦੇ।
ਹਾਂਜੀ ਹਾਂਜੀ। ਠੀਕ ਆ।
ਵੱਧ ਤੋਂ ਵੱਧ 5000 ਮੁਨਾਫਾ ਲੈ ਲਾਂਗੇ, ਹੋਰ ਇਹ ਮਤਲਬ ਜ਼ਿਆਦੇ ਵਾਲਾ ਕੰਮ ਨਹੀਂ ਹੈਗਾ ਇਹਨਾਂ 'ਚ।
ਹਾਂਜੀ ਹਾਂਜੀ। ਤੇ ਕਾਲੀ ਅਜੇ ਹੁਣੇ ਸੂਈ ਆ, ਅਜੇ ਤੇ 5-6 ਮਿੰਟ ਹੀ ਹੋਏ ਸੂਈ ਨੂੰ।
ਆ ਵੀ ਕਾਲੀ ਜਰਸੀ ਆ ਜਾਂਦੀ ਆ। ਆ ਤੁਹਾਡੇ ਸਾਹਮਣੇ ਤੁਸੀਂ ਆਪ ਵੀਡੀਓ ਬਣਾਈ। ਹਾਂਜੀ ਹਾਂਜੀ, ਵੱਛੀ ਦਿੱਤੀ ਇਹਨੇ।
ਮਗਰ ਵੱਛੀ ਦੇਤੀ ਹੈ ਨਾ, ਬਾਕੀਆਂ ਦੇ ਮਗਰ ਵੱਛੀ, ਇਹਦੇ ਕੱਲੀ ਮਗਰ ਵੱਛੀ ਆ।
ਹਾਂ, ਵੱਛੀ ਚੰਗੀ ਬਾਕੀਆਂ ਮਗਰ ਵੱਛੀ ਆ ਕਰਮਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਈ 18-19 ਕਿਲੋ ਦੁੱਧ ਕੱਢਦੀ ਰਹੀ ਹੈ ਵੈੜ।
ਠੀਕ ਆ।
ਹਾਂਜੀ,
ਚੰਗੇ ਵੱਟ ਵੁੱਟ ਕੱਢ ਗਈ ਆ ਸਾਰੇ।
ਹਾਲੇ ਹੋਰ ਬਣ ਜਾਣੀ ਹੈ ਬੱਚਾ ਬੁੱਚਾ ਚੱਟ ਕੇ।
ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਆ, ਦੇਖ ਸਕਦੇ ਥਣ ਇਹਦੇ। ਮੱਝਾਂ ਵਰਗਾ ਥਣ ਆ ਜਿਹੜਾ।
ਚੱਡਾ ਉਹ ਓਡੀ ਆਪ ਤੋਂ ਓਡਾ ਚੱਡਾ ਜੇ।
ਤੇ ਆ ਪਿੱਛੇ ਵੀ ਥਣ ਇਹਦੇ ਦੇਖ ਸਕਦੇ ਜੇ, ਪੂਰਾ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ।
ਠੰਡੀ ਸੀਲ, ਬਾਕੀ ਫਿਰ ਉਹੋ ਜੀ ਗੱਲ ਨਹੀਂ। ਆਹ ਵੇਖੋ, ਠੰਡੀ ਸੀਲ ਆ। ਹਾਲੇ ਇਹਨੇ ਜੋ ਜੇ ਜੁਰ ਪਾਤੀ ਨਾ ਆ, ਸਾਰਾ ਲੇਵਾ ਇਹਨੇ ਘਸ ਜਾਣਾ।
ਠੀਕ ਹੈ। ਖੋਲੋ ਵੀਰ ਜੀ ਫਿਰ ਇਹਨੂੰ।
ਹਾਂਜੀ, ਬਾਕੀ ਹਾਈਟ ਮੀਡੀਅਮ ਆ ਤੇ ਦੁੱਧ 18-19 ਕਿਲੋ ਪਾ ਦੂਗੀ ਯਾਰ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰ ਗਈ ਆ,
ਬਸ ਬਸ, ਬਾਕੀ ਫੇਸ ਫੂਸ ਵੀ ਚੰਗਾ ਆ, ਥੋੜੀ ਸੂਸ ਆ ਵੀ ਮੰਨੀ ਆ ਵੈੜ ਨੇ।
ਅਜੇ ਹੁਣੇ ਸੂਈ ਆ, ਥੋੜੀ ਲੱਪੇ 'ਚ ਵੀ ਆ। ਚਲੋ ਇਹਦੇ ਬਿਲਕੁਲ 5 ਮਿੰਟ ਹੀ ਹੋਏ ਸੂਈ ਨੂੰ।
ਬਾਕੀ ਜਿਹਨੇ ਘਰ ਚੋਣੀ ਆ ਉਹਨੂੰ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ ਹਾਂਜੀ। ਲੈ ਜਾਓ ਉਧਰ ਨੂੰ ਤੋਰ ਦਿਓ ਇੱਕ ਵਾਰੀ।
ਥਣ ਥੁਣ ਬਹੁਤ ਮੋਟਾ। ਨਾਰਮਲ ਸੇਵਾ ਦੇ ਬੰਦਾ 15 16 17 ਕਿਲੋ ਦੁੱਧ ਚੋ ਸਕਦਾ ਇਹਦਾ, ਕਿਉਂਕਿ ਆਰਡਰ ਉਧਰ ਬਹੁਤ ਜ਼ਿਆਦਾ ਸਾਫ ਆ।
ਠੀਕ ਹੈ ਜੀ।
ਇਹਨੇ ਵਾਲੇ ਬਣ ਜਾਣਾ ਵੈੜ ਨੇ,
ਮੋਟੀ ਧਾਰ ਆ ਪੂਰੀ।
ਭਾਵੇਂ ਦੋਵੇਂ ਬੰਦੇ ਬਹਿ ਕੇ ਜਿੱਦਾਂ ਪਿੱਛੋਂ ਬਹਿ ਕੇ ਮਾਰੀ ਗਿਆ, ਉਹ ਤਾਂ ਗੱਲ ਹੀ ਕੋਈ ਨਹੀਂ,
ਠੀਕ ਆ।
ਕੋਈ ਇਹੋ ਜਿਹੀ ਗੱਲ ਹੀ ਨਹੀਂ, ਲੱਤ ਛੜੀ ਵਾਲੀ ਨੂੰ ਹੈ ਹੀ ਨਹੀਂ।
ਤੇ ਮੁੱਲ ਫਿਰ ਇਹਦਾ
ਮੁੱਲ ਬਿਲਕੁਲ ਜਾਇਜ਼ ਹੈ ਜੀ, 54 ਹੀ ਦੇ ਦਈਏ ਭਾਜੀ।
ਕਿੰਨਾ ਕੁ? ਇੱਕੋ ਗੱਲ ਕਰੀਏ,
ਇੱਕੋ ਹੀ ਕਰ ਦੋ, ਨਿਬੇੜ ਦੋ ਤੁਸੀਂ, ਨਿਬੇੜ ਦੋ।
ਪੂਰੇ 50 ਦੀ ਦੇ ਦਈਏ।
ਦੋ ਹੋਰ ਮਾਣ ਕਰਦਾ 48,000 ਦੀ, ਕਸਾਈ ਨਾ ਕਰੇ ਹੁਣ ਵੀਰ ਕੋਈ।
ਅੱਛਾ, ਠੀਕ ਹੈ ਜੀ।
ਬਸ ਆ ਲੈਣ ਦੇਣੀ ਜਿਹੜਾ।
ਤੇ ਇੱਕ ਆ ਵੈੜ ਬੜੀ ਸੋਹਣੀ ਲੱਭ ਲਿਆਂਦੀ ਜੀ ਆਹ ਵਾਲੀ,
ਇਹ ਤੇ ਬਹੁਤ ਜ਼ਿਆਦਾ ਚੰਗਾ ਦਾਣਾ। ਹਾਂਜੀ, 6.5 ਮਹੀਨੇ ਦਾ ਬੱਚਾ ਹੈ, 6.5 ਮਹੀਨੇ ਦਾ ਬੱਚਾ ਜੀ।
ਖੀਰੀ ਵੱਛੀ ਆ ਹਨਾ, 6.5 ਮਹੀਨੇ ਦੀ ਵੱਛੀ। ਅੱਛਾ,
ਹਾਂਜੀ, ਬਾਕੀ ਬੜੇ ਚੰਗੇ ਸੀਮਨ ਦੀ ਆ, ਆਪਾਂ ਕਹਿਣਾ ਨਹੀਂ ਆ।
ਠੀਕ ਆ। ਅੱਛਾ,
ਹਾਂਜੀ, ਬਹੁਤ ਜ਼ਿਆਦਾ ਚੰਗੇ ਸੀਮਨ ਦੀ ਵੱਛੀ ਆ।
ਇਹਦੀ ਮਾਂ ਦੇ ਰਿਕਾਰਡ ਦਾ ਪਤਾ ਜੀ?
ਮਾਂ ਤੋਕੜ ਥੱਲੇ ਭਾਜੀ 26-27 ਕਿਲੋ ਦੁੱਧ ਆ, ਹੁਣ 4 ਮਹੀਨੇ ਦੀ ਗੱਭਣ ਆ, ਉਹਦੀ ਵੱਛੀ ਆ।
ਅੱਛਾ ਅੱਛਾ, ਇਹਦੀ ਮਾਂ ਜਿਹਦੇ ਕੋਲ ਜਿਹਦੀ ਆ ਹੁਣ ਵੀ 26-27 ਲੀਟਰ ਦੁੱਧ ਆ ਤੇ 4 ਮਹੀਨਿਆਂ ਦੀ ਗੱਭਣ ਵੀ ਆ ਗਾੜੀ ਇਹਦੀ ਮਾਂ ਜਿਹਦੀ।
ਹਾਂਜੀ, 4 ਮਹੀਨੇ ਦੀ ਗੱਭਣ ਆ। ਮਤਲਬ ਕੋਈ ਚੀਜ਼ ਦੀ ਕਮੀ ਪੇਸ਼ੀ ਹੈ ਨਹੀਂ ਇਹਦੇ ਵਿੱਚ,
ਠੀਕ ਆ।
ਕੋਈ ਬੰਦਾ ਇਹ 'ਚੋਂ ਕਮੀ ਪੇਸ਼ੀ ਕੱਢ ਨਹੀਂ ਸਕਦਾ।
ਦੰਦ ਵਿਖਾ ਦੇ ਇਹਦੇ ਇੱਕ ਵਾਰੀ।
ਦੰਦ ਤੇ ਬਿਲਕੁਲ ਹੀ ਹਲੇ ਬੱਚਾ ਇਹਦੇ ਬਿਲਕੁਲ ਘੜੇ ਜਾਂ 6.5 ਮਹੀਨਿਆਂ ਦਾ ਹੀ ਆ।
ਹਾਂ ਦੇਖ ਸਕਦੇ ਪਿਓਰ ਕਿ।
ਵੇਖੋ ਨੋ ਨਾਲ ਕਿੱਦਾਂ ਦੀ ਪਿੰਕ ਆ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ ਵੱਛੀ ਆ।
ਠੀਕ ਆ, ਲੈ ਜਾ।
ਤਾਜੀ ਇਹਦੀ ਮਾਂ, ਹਾਂ ਤਾਜੀ ਇਹਦੀ ਮਾਂ 35-36 ਕਿਲੋ ਦੁੱਧ ਕੱਢਦੀ ਆ, ਪਹਿਲੇ ਸੂਈ ਸੂਈ ਉਹ ਵੈੜ, ਉਹਦੀ ਵੱਛੀ ਆਪਾਂ ਲੈ ਆਂਦੀ ਆ, ਪਸੰਦ ਆਈ ਆਪਾਂ ਨੂੰ।
6.5 7 ਮਹੀਨਿਆਂ ਦੀ ਵੱਛੀ ਆ ਹਜੇ ਸਿਰਫ। ਲੈ ਜਾਓ ਤੋਂ ਬੰਦ। ਠੀਕ ਆ।
ਚਲੋ ਆਪਾਂ ਵੀ ਵਧੀਆ ਪੈਸੇ ਲਾ ਕੇ ਲਿਆਂਦੀ ਉਹਦੇ ਕੋਲ,
ਪਹਿਲੇ ਸੂਏ 35-36 ਲੀਟਰ ਦੁੱਧ ਜਿਹੜਾ ਇਹਦੀ ਮਾਂ ਨੇ ਕੱਢਿਆ ਵਾ, ਹੁਣ ਦੂਸਰੇ ਸੂਏ ਲਈ ਗੱਭਣ ਆ। ਹੁਣ ਵੀ ਥੱਲੇ ਝੋਲੀ ਚੰਗੀ ਆ, ਹੁਣ ਵੀ ਥੱਲੇ ਝੋਲੀ ਚੰਗੀ ਆ।
ਆਪਾਂ ਵੀ ਹੁਣ ਚੰਗਾ ਮੁੱਲ ਲਾ ਕੇ ਲਿਆਏ ਆ ਜੀ। ਹਾਂਜੀ, ਆਪਾਂ ਇਹਨੂੰ ਮੁੱਲ ਪੂਰਾ ਲਾ ਕੇ ਲਿਆਏ ਆ ਵੱਛੀ ਦਾ।
ਠੀਕ ਹੈ।
ਹਾਂਜੀ, ਬਾਕੀ ਕਹਿੰਦਾ ਦੋ ਬੋਰੀਆਂ ਫੀਡ ਦੇ ਜਾ ਰਹੀਆਂ ਨੂੰ, ਜਿਹੜੀਆਂ ਬੱਚੇ ਵਾਲੀਆਂ ਆਉਂਦੀਆਂ।
ਹਾਂਜੀ ਹਾਂਜੀ।
3 ਮਹੀਨੇ ਦੁੱਧ ਵੀ ਪਿਆ, ਉਹਨੂੰ ਦੁੱਧ ਦੇ ਪੈਸੇ ਵੀ ਦੇ ਗਏ ਅਸੀਂ ਪੂਰੇ ਫੇਰ ਪੁੱਛੋ।
ਹਾਂਜੀ। ਅੱਛਾ, ਕਿੰਨਾ ਮੁੱਲ ਇਹਦਾ?
ਹਾਂਜੀ। ਮੁੱਲ ਭਾਵੇਂ ਆਪਾਂ 35 ਕਰ ਲਈਏ, ਭਾਵੇਂ 30 ਕਰ ਲਈਏ, 27,000 ਦੇ ਦਈਏ।
ਹਾਂਜੀ, 25 ਦੇ ਦਈਏ।
ਠੀਕ ਹੈ ਜੀ, 25,000 ਰੁਪਏ ਦੀ ਵੱਛੀ ਆਪਾਂ ਦੇਣੀ ਜੀ।
ਠੀਕ ਹੈ ਜੀ।
ਆਹ ਵੇਖੋ ਚਾਰੇ ਥਣ, ਬਾਕੀ ਵੱਛੀ ਮਹਾਰਾਜ ਸੁੱਖ ਰੱਖੇ 1.5-2 ਲੱਖ ਦੀ ਵੱਛੀ ਬਣਨ ਵਾਲੀ ਹੈ।
ਠੀਕ ਹੈ।
ਹਾਂਜੀ।
ਖੜੇ ਕੋਈ ਸਾਂਭ ਵਾਲਾ ਪਰ।
ਸਾਂਭ ਵਾਲਾ ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਲੈਣੀ ਕੇ ਸਾਂਭ ਵਾਲੇ ਆ।
ਹੁਣ ਇੱਕ ਆ ਵੀ ਤਾਜੀ ਸੂਈ ਆ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਇਹਨੂੰ, ਮਗਰ ਵੱਛਾ ਆਇਆ ਪਰ।
ਇਹ ਵੱਛਾ ਆਇਆ ਵਾ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ, ਥਣ ਬੜਾ ਕਮਾਲ ਦਾ।
ਇਹ ਵੀ ਬਹੁਤ ਜ਼ਿਆਦਾ ਸੀਲ ਸਲਾਗਾ ਵੇਖੋ ਭਾਜੀ। ਹਾਂਜੀ, ਤੁਹਾਨੂੰ ਬੱਚਾ ਲਾ ਕੇ ਵਿਖਾ ਲਓ, ਬਿਲਕੁਲ ਠੰਡੀ ਸੀ।
ਚਲੋ ਕੋਈ ਗੱਲ ਨਹੀਂ, ਆਹ ਦੇਖ ਸਕਦੇ ਜੀ।
ਨਹੀਂ ਨਹੀਂ, ਬੋਲਾ ਇਹਦਾ ਆਪਾਂ ਮਤਲਬ ਚੋਤੀ
ਉਸ ਤਰ੍ਹਾਂ ਪਸ਼ੂ ਕੇ ਕਰ ਜਾਂਦਾ ਵਾ ਮੱਥਾ ਮੋਟ। ਚਲੋ ਫਿਰ।
ਚੋਤੀ ਆਪਾਂ ਮਤਲਬ ਸਵੇਰੇ ਸੂਈ ਆ, 4 ਕਿਲੋ ਕੱਢਿਆ ਜਾਰਾ ਨਹੀਂ, 4 ਕਿਲੋ ਬੋਲਾ ਹੈਗਾ।
ਅੱਛਾ ਅੱਛਾ, ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਭਾਈ 15 ਕਿਲੋ ਨਹੀਂ ਮੁਕਾ ਪੈਣਾ।
ਠੀਕ ਹੈ।
ਹਾਂਜੀ, ਬਾਕੀ ਬੋਲੇ ਬਣਾ ਕੇ ਖੜਨ ਲੋਕ, ਜੇਰ ਜੂਰ ਹੈ ਕੰਪਲੀਟ, ਉਹਦੀ ਆਪਣੀ ਗਾਰੰਟੀ ਹੋਊ ਘਰ ਤੱਕ।
ਠੀਕ ਹੈ ਜੀ।
ਹਾਂਜੀ,
ਬਾਕੀ ਬਿਲਕੁਲ ਤਾਜ਼ੀਆਂ ਸੂਈਆਂ ਵਾ, ਇੱਕ ਇੱਕ ਡੰਗ ਅਜੇ ਚਵਾਈ ਹੋਈ ਆ ਇਹਨਾਂ ਦੀ।
ਬੱਚੇ ਬਹੁਤ ਇਹਨੇ ਵੱਛਾ ਹੀ ਭਾਜੀ ਬਹੁਤ ਜ਼ਿਆਦਾ ਵੱਡਾ ਦਿੱਤਾ ਉਹਦੇ
ਇਹਨੇ ਬੱਚਾ ਜਿਹੜਾ ਜ਼ਿਆਦਾ ਵੱਡਾ ਦਿੱਤਾ ਆਪਣੇ ਹਿਸਾਬ ਦੇ ਨਾਲ।
ਹੈ ਵੀ ਭਾਈ ਦੁੱਧ 14-15 ਕਿਲੋ ਐ ਦੇਈ ਜਾਓ ਨਾਰਮਲ ਵਧੀਆ।
ਠੀਕ ਆ।
ਹਾਂਜੀ, ਗਾੜੀ ਮੌਸਮ ਚੰਗਾ ਆ ਜਾਣਾ, ਬਿਲਕੁਲ ਸਾਫ ਸੁਥਰੀ ਆ ਲੇਵਾ, ਮਤਲਬ ਕੋਈ ਟੁੱਟਵਾਂ ਲੇਵਾ ਨਹੀਂ ਵੈੜ ਦਾ।
ਹਾਂਜੀ, ਤੇ ਮੁੱਲ ਫਿਰ ਇਹਦਾ
ਮੁੱਲ ਬਿਲਕੁਲ ਜਾਇਜ਼ 55,000 ਦੇ ਦਈਏ,
ਕਰ ਦਈਏ ਮਾਨ, ਦੋ ਛੱਡ ਦੋ ਹੋਰ।
50 ਦੇ ਦਾਂਗੇ ਭਾਜੀ। ਹੜਤਾਲ ਡੇਢ ਦੀ ਜਿਹੜੀ ਮਰਜ਼ੀ ਕੋਈ ਲੈ ਲੇ ਮੇਰਾ ਵੀਰ, ਦੋਵੇਂ ਸੂਈਆਂ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਜੋੜਾ ਲਊਗਾ ਤਾਂ ਆਪਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਕੋਠੀਆਂ ਲੈਣੀ।
ਤੇ ਬਾਕੀ ਚਲੋ ਠੀਕ, ਅੱਛਾ, ਜੋੜੇ ਦੀ ਪਹੁੰਚ ਕਰ ਦੋਗੇ।
ਹਾਂਜੀ, 100 ਕਿਲੋਮੀਟਰ ਪਹੁੰਚ,
ਤੇ ਇਹ ਆ ਵੀ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀਆਂ ਪਾਸ ਕਰਕੇ, ਸਾਰੀਆਂ ਪਾਸ ਹੀ ਹੋਣੀਆਂ ਵਾ, ਤੇ ਆਪਣੀਆਂ ਪਾਸ ਕਰਕੇ ਖੜੋ ਜੀ।
ਦੋ ਟਾਈਮ ਆਪਣੀ ਚੋਗੇ ਖੜੇ ਭਾਵੇਂ। ਬਸ ਬਸ, ਤਾਜ਼ੀਆਂ ਸੂਈਆਂ ਨੇ, ਤਾਜ਼ੀਆਂ ਸੂਈਆਂ ਬੋਲੇ ਬਣਾ ਕੇ ਆਪਣੇ ਖੜੇ।